ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ 'ਚ Punjab Police Constable exam related thirty most important M C Qs cover ਕਰ ਰਹੇ ਹਾਂ। ਤਾਂ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਐਂਡ ਵੀਡੀਓ ਦੇ ਅਖੀਰ ਕਮੈਂਟ ਬਾਕਸ ਵਿੱਚ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ।
ਕੁਐਸਚਨ ਨੰਬਰ ਫਸਟ, ਸੰਵਿਧਾਨ ਅੰਦਰ ਕਿੰਨੇ ਮੌਲਿਕ ਅਧਿਕਾਰ ਪ੍ਰਦਾਨ ਕੀਤੇ ਗਏ ਹਨ? ਤਾਂ ਰਾਈਟ ਆਨਸਰ ਹੈ ਛੇ। ਠੀਕ ਹੈ ਜੀ, ਸੰਵਿਧਾਨ ਅੰਦਰ ਜੋ ਛੇ ਮੌਲਿਕ ਅਧਿਕਾਰ ਪ੍ਰਦਾਨ ਕੀਤੇ ਗਏ ਨੇ, ਅਨੁਛੇਦ ਚੌਦਾਂ ਤੋਂ ਲੈ ਕੇ ਬੱਤੀ ਤੱਕ। ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਹੈ। ਤਾਂ ਰਾਈਟ ਆਨਸਰ ਹੈ ਅਨੁਛੇਦ ਛੱਤੀ ਤੋਂ ਲੈ ਕੇ ਇਕਵੰਜਾ ਤੱਕ। ਠੀਕ ਹੈ ਜੀ, ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਜੋ ਸੰਵਿਧਾਨ ਅੰਦਰ ਅਨੁਛੇਦ ਛੱਤੀ ਤੋਂ ਲੈ ਕੇ ਇਕਵੰਜਾ ਤੱਕ ਹੈ। ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਕਿਸ ਦੇਸ਼ ਤੋਂ ਲਏ ਗਏ ਹਨ? ਤਾਂ ਰਾਈਟ ਆਨਸਰ ਹੈ ਆਇਰਲੈਂਡ। ਠੀਕ ਹੈ ਜੀ, ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਨੇ ਇਹ ਆਇਰਲੈਂਡ ਦੇਸ਼ ਤੋਂ ਲਏ ਗਏ ਨੇ।
ਮੌਲਿਕ ਕਰਤੱਵ ਕਿਸ ਦੇਸ਼ ਤੋਂ ਲਏ ਗਏ ਹਨ? ਤਾਂ ਰਾਈਟ ਆਨਸਰ ਹੈ ਰੂਸ। ਠੀਕ ਹੈ ਜੀ, ਰੂਸ ਤੋਂ ਲਏ ਗਏ ਨੇ ਮੌਲਿਕ ਕਰਤੱਵ। ਮੌਲਿਕ ਕਰਤੱਵ ਦਾ ਵਰਣਨ ਹੈ। ਤਾਂ ਰਾਈਟ ਆਨਸਰ ਹੈ ਅਨੁਛੇਦ ਇਕਵੰਜਾ ਏ। ਠੀਕ ਹੈ ਜੀ, ਅਨੁਛੇਦ ਇਕਵੰਜਾ ਵਿੱਚ ਜੋ ਮੌਲਿਕ ਕਰਤੱਵ ਦਾ ਵਰਣਨ ਹੈ। ਐਂਡ ਦੋਸਤੋ, ਜੋ ਮੌਲਿਕ ਕਰਤੱਵ ਸਨ ਇਹ ਜੋ ਮੁੱਢਲੇ ਸੰਵਿਧਾਨ ਵਿੱਚ ਸ਼ਾਮਲ ਨਹੀਂ ਸਨ, ਬਟ ਇਹਨਾਂ ਨੂੰ ਜੋ ਉੱਨੀ ਸੌ ਛਿਹੱਤਰ ਵਿੱਚ ਬਿਆਲਵੀਂ ਸੰਵਿਧਾਨਿਕ ਸੋਧ ਰਾਹੀਂ ਇਹਨਾਂ ਨੂੰ ਸ਼ਾਮਲ ਕੀਤਾ ਗਿਆ ਸੀਗਾ।
ਮੌਲਿਕ ਕਰਤੱਵ ਦੀ ਗਿਣਤੀ ਕਿੰਨੀ ਹੈ? ਤਾਂ ਰਾਈਟ ਆਨਸਰ ਹੈ ਗਿਆਰਾਂ। ਠੀਕ ਹੈ ਜੀ, ਮੌਲਿਕ ਕਰਤੱਵ ਦੀ ਜੋ ਗਿਣਤੀ ਗਿਆਰਾਂ ਹੈ। ਐਂਡ ਦੋਸਤੋ, ਜਦੋਂ ਮੌਲਿਕ ਕਰਤੱਵ ਨੂੰ ਸੰਵਿਧਾਨ ਵਿੱਚ ਸ਼ਾਮਲ ਕੀਤਾ ਗਿਆ ਸੀ ਤਾਂ ਮੌਲਿਕ ਕਰਤੱਵ ਦੀ ਜੋ ਕੁੱਲ ਗਿਣਤੀ ਦਸ ਸੀਗੀ, ਪਰ ਜੋ ਛਿਆਸਵੀਂ ਸੰਵਿਧਾਨਿਕ ਸੋਧ ਜੋ ਦੋ ਹਜ਼ਾਰ ਦੋ ਅੰਦਰ ਹੋਈ ਸੀਗੀ ਤਾਂ ਜੋ ਗਿਆਰ੍ਹਵਾਂ ਮੌਲਿਕ ਕਰਤੱਵ ਸ਼ਾਮਲ ਕੀਤਾ ਗਿਆ ਸੀਗਾ। ਠੀਕ ਹੈ ਜੀ, ਜੋ ਸੰਬੰਧਿਤ ਸੀਗਾ ਛੇ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚਿਆਂ ਨੂੰ ਸਿੱਖਿਆ ਦੇ ਮੌਕੇ ਪ੍ਰੋਵਾਈਡ ਕਰਵਾਉਣਾ। ਰਾਸ਼ਟਰਪਤੀ ਪਦ ਦਾ ਵਰਣਨ ਕਿਸ ਅਨੁਛੇਦ ਵਿੱਚ ਹੈ?
ਤਾਂ ਰਾਈਟ ਆਨਸਰ ਹੈ ਅਨੁਛੇਦ ਬਵੰਜਾ। ਠੀਕ ਹੈ ਜੀ, ਅਨੁਛੇਦ ਬਵੰਜਾ ਵਿੱਚ ਜੋ ਰਾਸ਼ਟਰਪਤੀ ਪਦ ਦਾ ਵਰਣਨ ਕੀਤਾ ਗਿਆ ਹੈ। ਰਾਸ਼ਟਰਪਤੀ ਦਾ ਰਾਜਕਾਲ ਕਿੰਨਾ ਹੁੰਦਾ ਹੈ? ਤਾਂ ਰਾਈਟ ਆਨਸਰ ਹੈ ਪੰਜ ਸਾਲ। ਠੀਕ ਹੈ ਜੀ, ਜੋ ਰਾਸ਼ਟਰਪਤੀ ਦੀ ਚੋਣ ਕੀਤੀ ਜਾਂਦੀ ਹੈ ਪੰਜ ਸਾਲ ਲਈ। ਰਾਸ਼ਟਰਪਤੀ ਨੂੰ ਸਹੁੰ ਕੌਣ ਚੁਕਾਉਂਦਾ ਹੈ? ਤਾਂ ਰਾਈਟ ਆਨਸਰ ਹੈ ਸੁਪਰੀਮ ਕੋਰਟ ਦਾ ਮੁੱਖ ਜੱਜ। ਠੀਕ ਹੈ ਜੀ, ਸੁਪਰੀਮ ਕੋਰਟ ਦਾ ਜੋ ਮੁੱਖ ਜੱਜ ਰਾਸ਼ਟਰਪਤੀ ਨੂੰ ਸਹੁੰ ਚੁਕਾਉਂਦਾ ਹੈ। ਐਂਡ ਦੋਸਤੋ, ਜੋ ਰਾਸ਼ਟਰਪਤੀ ਦੀ ਜੋ ਓਥ ਸੈਰੇਮਨੀ ਦਾ ਜੋ ਸੰਬੰਧ ਹੈਗਾ ਗਾ ਆਰਟੀਕਲ ਸੱਠ ਨਾਲ। ਕਿਸ ਅਨੁਛੇਦ ਰਾਹੀਂ ਰਾਸ਼ਟਰਪਤੀ ਕੋਲ ਸ਼ਕਤੀ ਹੁੰਦੀ ਹੈ ਕਿ ਅਪਰਾਧੀ ਦੀ ਸਜ਼ਾ ਮਾਫ਼ ਕਰਵਾ ਸਕਦਾ ਹੈ? ਤਾਂ ਰਾਈਟ ਆਨਸਰ ਹੈ ਅਨੁਛੇਦ ਬਹੱਤਰ। ਠੀਕ ਹੈ ਜੀ, ਜੋ ਆਰਟੀਕਲ ਬਹੱਤਰ ਹੈ, ਇਸ ਰਾਹੀਂ ਰਾਸ਼ਟਰਪਤੀ ਕੋਲ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਕਿਸੇ ਅਪਰਾਧੀ ਦੀ ਜੋ ਸਜ਼ਾ ਮਾਫ਼ ਕਰਵਾ ਸਕਦਾ ਹੈ।
ਭਾਰਤ ਦੇ ਰਾਸ਼ਟਰਪਤੀ ਕੋਲ ਕਿੰਨੇ ਪ੍ਰਕਾਰ ਦੀਆਂ ਵੀਟੋ ਸ਼ਕਤੀਆਂ ਹੁੰਦੀਆਂ ਨੇ? ਤਾਂ ਰਾਈਟ ਆਨਸਰ ਹੈ ਤਿੰਨ। ਠੀਕ ਹੈ ਜੀ, ਜੋ ਰਾਸ਼ਟਰਪਤੀ ਕੋਲ ਤਿੰਨ ਤਰ੍ਹਾਂ ਦੇ ਜੋ ਵੀਟੋ ਸ਼ਕਤੀਆਂ ਹੁੰਦੀਆਂ ਨੇ ਐਂਡ ਜੋ ਵੀਟੋ ਸ਼ਕਤੀਆਂ ਦਾ ਜੋ ਸੰਬੰਧ ਹੈਗਾ ਆਰਟੀਕਲ ਇੱਕ ਸੌ ਗਿਆਰਾਂ ਨਾਲ।
ਭਾਰਤ ਦਾ ਕਿਹੜਾ ਰਾਸ਼ਟਰਪਤੀ ਲਗਾਤਾਰ ਦੋ ਵਾਰ ਰਾਸ਼ਟਰਪਤੀ ਬਣਿਆ? ਤਾਂ ਰਾਈਟ ਆਨਸਰ ਹੈ ਡਾਕਟਰ ਰਜਿੰਦਰ ਪ੍ਰਸਾਦ। ਠੀਕ ਹੈ ਜੀ, ਡਾਕਟਰ ਰਜਿੰਦਰ ਪ੍ਰਸਾਦ ਜੋ ਭਾਰਤ ਦਾ ਪਹਿਲਾ ਰਾਸ਼ਟਰਪਤੀ ਬਣਿਆ ਸੀਗਾ ਐਂਡ ਇਹ ਲਗਾਤਾਰ ਦੋ ਵਾਰ ਰਾਸ਼ਟਰਪਤੀ ਚੁਣਿਆ ਗਿਆ। ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਬਣੀ? ਤਾਂ ਰਾਈਟ ਆਨਸਰ ਹੈ ਸ਼੍ਰੀਮਤੀ ਪ੍ਰਤਿਭਾ ਪਾਟਿਲ। ਠੀਕ ਹੈ ਜੀ, ਸ਼੍ਰੀਮਤੀ ਪ੍ਰਤਿਭਾ ਦੇਵੀ ਪਾਟਿਲ ਜੋ ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਚੁਣੀ ਗਈ ਸੀਗੀ। ਇਸ ਦਾ ਜੋ ਰਾਜਕਾਲ ਸੀਗਾ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਐਂਡ ਇਹ ਜੋ ਬਾਰ੍ਹਵੀਂ ਭਾਰਤ ਦੀ ਰਾਸ਼ਟਰਪਤੀ ਸੀ।
ਕਿਸੇ ਹਾਲਤ ਵਿੱਚ ਵੱਧ ਤੋਂ ਵੱਧ ਕਿੰਨੇ ਸਮੇਂ ਲਈ ਰਾਸ਼ਟਰਪਤੀ ਦਾ ਅਹੁਦਾ ਖਾਲੀ ਰਹਿ ਸਕਦਾ ਹੈ? ਤਾਂ ਰਾਈਟ ਆਨਸਰ ਹੈ ਛੇ ਮਹੀਨੇ। ਠੀਕ ਹੈ ਜੀ, ਮੈਕਸੀਮਮ ਜੋ ਛੇ ਮਹੀਨੇ ਤੱਕ ਜੋ ਰਾਸ਼ਟਰਪਤੀ ਦੀ ਉਹ ਸੀਟ ਖਾਲੀ ਰਹਿ ਸਕਦੀ ਹੈ। ਭਾਰਤ ਦੀਆਂ ਤਿੰਨੇ ਸੈਨਾਵਾਂ ਦਾ ਮੁਖੀ ਕੌਣ ਹੁੰਦਾ ਹੈ?
ਤਾਂ ਰਾਈਟ ਆਨਸਰ ਹੈ ਰਾਸ਼ਟਰਪਤੀ। ਠੀਕ ਹੈ ਜੀ, ਜੋ ਤਿੰਨੋਂ ਸੈਨਾਵਾਂ ਨੇ, ਜਲ, ਥਲ ਅਤੇ ਵਾਯੂ ਸੈਨਾ, ਇਹਨਾਂ ਦਾ ਮੁਖੀ ਰਾਸ਼ਟਰਪਤੀ ਹੁੰਦਾ ਹੈ। ਐਂਡ ਰਾਸ਼ਟਰਪਤੀ ਦੇ ਜੋ ਹਸਤਾਖਰ ਨਾਲ ਹੀ ਕਿਸੇ ਦੇਸ਼ ਨਾਲ ਯੁੱਧ ਬੰਦ ਹੋ ਸਕਦਾ ਹੈ ਜਾਂ ਲੱਗ ਸਕਦਾ ਹੈ। ਸੰਸਦ ਵਿੱਚ ਬਿੱਲ ਕਿਸ ਦੇ ਹਸਤਾਖਰ ਹੋਣ ਨਾਲ ਕਾਨੂੰਨ ਬਣਦਾ ਹੈ? ਤਾਂ ਰਾਈਟ ਆਨਸਰ ਹੈ ਰਾਸ਼ਟਰਪਤੀ। ਠੀਕ ਹੈ ਜੀ, ਜੋ ਫਾਈਨਲੀ ਅਪਰੂਵਲ ਦਿੱਤੀ ਜਾਂਦੀ ਹੈ ਬਿੱਲ ਨੂੰ ਰਾਸ਼ਟਰਪਤੀ ਵੱਲੋਂ। ਆਜ਼ਾਦ ਭਾਰਤ ਦੇ ਦੂਸਰੇ ਰਾਸ਼ਟਰਪਤੀ ਦੀ ਪਹਿਚਾਣ ਕਰੋ। ਤਾਂ ਰਾਈਟ ਆਨਸਰ ਹੈ ਐਸ ਰਾਧਾਕ੍ਰਿਸ਼ਨਨ। ਠੀਕ ਹੈ ਜੀ, ਐਸ ਰਾਧਾਕ੍ਰਿਸ਼ਨਨ ਜੋ ਭਾਰਤ ਦੇ ਜੋ ਦੂਸਰੇ ਰਾਸ਼ਟਰਪਤੀ ਹੋਏ ਨੇ। ਐਂਡ ਪਹਿਲੇ ਰਾਸ਼ਟਰਪਤੀ ਆਪਾਂ ਪਹਿਲਾਂ ਤੁਹਾਨੂੰ ਦੱਸ ਚੁੱਕੇ ਹਾਂ, ਡਾਕਟਰ ਰਜਿੰਦਰ ਪ੍ਰਸਾਦ, ਜੋ ਕਿ ਲਗਾਤਾਰ ਦੋ ਵਾਰ ਰਾਸ਼ਟਰਪਤੀ ਰਹੇ ਸਨ। ਐਂਡ ਉਹਨਾਂ ਤੋਂ ਬਾਅਦ ਜੋ ਐਸ ਰਾਧਾਕ੍ਰਿਸ਼ਨਨ, ਯਾਨੀ ਕਿ ਸਰਵਪੱਲੀ ਰਾਧਾਕ੍ਰਿਸ਼ਨਨ, ਜੋ ਭਾਰਤ ਦੇ ਦੂਸਰੇ ਰਾਸ਼ਟਰਪਤੀ ਬਣੇ। ਐਮਰਜੈਂਸੀ ਨਾਲ ਸੰਬੰਧਿਤ ਆਰਟੀਕਲ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਤਿੰਨ ਸੌ ਬਵੰਜਾ। ਠੀਕ ਹੈ ਜੀ, ਆਰਟੀਕਲ ਤਿੰਨ ਸੌ ਬਵੰਜਾ ਸੰਬੰਧਿਤ ਹੈ ਐਮਰਜੈਂਸੀ ਨਾਲ। ਰਾਸ਼ਟਰਪਤੀ ਰਾਜ ਨਾਲ ਸੰਬੰਧਿਤ ਆਰਟੀਕਲ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਤਿੰਨ ਸੌ ਛਪੰਜਾ। ਠੀਕ ਹੈ ਜੀ, ਰਾਸ਼ਟਰਪਤੀ ਰਾਜ ਨਾਲ ਸੰਬੰਧਿਤ ਆਰਟੀਕਲ ਤਿੰਨ ਸੌ ਛਪੰਜਾ ਹੈ। ਐਂਡ ਜੋ ਪੰਜਾਬ ਵਿੱਚ ਹੁਣ ਤੱਕ ਅੱਠ ਵਾਰ ਜੋ ਰਾਸ਼ਟਰਪਤੀ ਰਾਜ ਲੱਗ ਚੁੱਕਾ ਹੈ।
ਵਿੱਤੀ ਐਮਰਜੈਂਸੀ ਨਾਲ ਸੰਬੰਧਿਤ ਆਰਟੀਕਲ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਅਨੁਛੇਦ ਤਿੰਨ ਸੌ ਸੱਠ। ਠੀਕ ਹੈ ਜੀ, ਜੋ ਆਰਟੀਕਲ ਤਿੰਨ ਸੌ ਸੱਠ ਹੈ, ਇਹ ਸੰਬੰਧਿਤ ਹੈਗਾ ਵਿੱਤੀ ਐਮਰਜੈਂਸੀ ਨਾਲ। ਐਂਡ ਦੋਸਤੋ, ਇੱਥੇ ਤੁਸੀਂ ਧਿਆਨ ਰੱਖਣਾ, ਜੇ ਸਿਰਫ ਤੁਹਾਨੂੰ ਐਮਰਜੈਂਸੀ ਬਾਰੇ ਪੁੱਛਿਆ ਜਾਵੇ ਤਾਂ ਉਹ ਆਪਣਾ ਰਾਈਟ ਆਨਸਰ ਤਿੰਨ ਸੌ ਬਵੰਜਾ ਹੋਵੇਗਾ, ਐਂਡ ਜੇਕਰ ਵਿੱਤੀ ਐਮਰਜੈਂਸੀ ਨਾਲ ਸੰਬੰਧਿਤ ਆਰਟੀਕਲ ਪੁੱਛਿਆ ਜਾਵੇ ਤਾਂ ਰਾਈਟ ਆਨਸਰ ਆਪਣਾ ਤਿੰਨ ਸੌ ਸੱਠ ਹੋਵੇਗਾ। ਐਂਡ ਤੁਹਾਨੂੰ ਦੱਸ ਦਈਏ, ਹਜੇ ਤੱਕ ਭਾਰਤ ਅੰਦਰ ਇੱਕ ਵਾਰ ਵੀ ਜੋ ਵਿੱਤੀ ਐਮਰਜੈਂਸੀ ਨਹੀਂ ਲੱਗੀ। ਇਸ ਤਰ੍ਹਾਂ ਦੋਸਤੋ, ਅੱਜ ਦੇ ਜੋ ਆਪਣੇ ਟੌਪ ਵੀਹ ਐਮ ਸੀ ਕਿਊ ਸਮਾਪਤ ਹੋਏ ਨੇ। ਵੀਡੀਓ ਵਧੀਆ ਲੱਗੀ ਹੈ, ਹੈਲਪਫੁਲ ਲੱਗੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।